ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਟਾਇਰ ਪਾੜ ਕੇ ਉਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ।
407 ਵਾਲਾ ਬਈ, ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਲੁਧਿਆਣੇ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਟਾਇਰ ਪਾੜ ਕੇ ਉਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ।
407 ਵਾਲਾ ਬਈ, ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਲੁਧਿਆਣੇ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਉਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜਾਣਾ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਉਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜਾਣਾ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਉਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜਾਣਾ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ।
ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ ਨਾਮ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਇਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ ਲਾ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜਾਣਾ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾਇਆ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ ਨਾਮ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਇਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ ਲਾ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜਾਣਾ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾਇਆ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ ਨਾਲ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਮੂਹਰੋਂ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ ਟਾਇਰ ਪਾੜ ਗਿਆ ਮੂਹਰਲਾ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਅਸੀਂ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜੱਟ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾਇਆ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇਹੱਦ ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇਹੱਦ ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ ਨਾਲ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਮੂਹਰੋਂ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ ਟਾਇਰ ਪਾੜ ਗਿਆ ਮੂਹਰਲਾ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਅਸੀਂ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜੱਟ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾਇਆ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇਹੱਦ ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇਹੱਦ ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ ਨਾਲ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਮੂਹਰੋਂ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ ਟਾਇਰ ਪਾੜ ਗਿਆ ਮੂਹਰਲਾ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਅਸੀਂ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜੱਟ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾਇਆ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ।
ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ ਨਾਮ ਜੀ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਉਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ ਟਾਇਰ ਪਾੜ ਗਿਆ ਉਹਨੂੰ ਲਾ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜਾਣਾ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ ਨਾਮ ਜੀ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਉਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ ਟਾਇਰ ਪਾੜ ਗਿਆ ਉਹਨੂੰ ਲਾ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਭਾਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜਾਣਾ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ ਨਾਮ ਜੀ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਉਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ ਲਾ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਆਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜੱਟ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾਇਆ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ ਬਣ ਕੇ ਆਇਆ ਅਤੇ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਤਸਵੀਰਾਂ ਜਲੰਧਰ ਦੇ ਫਿਲੌਰ ਤੋਂ ਅਪਰਾ ਰੋਡ ਦੀਆਂ ਨੇ, ਜਿੱਥੇ ਭਿਆਨਕ ਹਾਦਸਾ ਹੋਇਆ। ਹਾਦਸਾ ਬੇहद ਭਿਆਨਕ ਸੀ, ਜਿਸ ਦਾ ਅੰਦਾਜ਼ਾ ਤਸਵੀਰਾਂ ਤੋਂ ਲਗਾਇਆ ਜਾ ਸਕਦਾ ਹੈ। ਦੱਸਿਆ ਜਾ ਰਿਹਾ ਹੈ ਕਿ ਰੇਤ ਨਾਲ ਭਰੇ ਇਸ ਟਿੱਪਰ ਨੂੰ ਦੂਜੇ ਵਾਹਨ ਵੱਲੋਂ ਸਾਈਡ ਮਾਰ ਦਿੱਤੀ ਗਈ, ਜਿਸ ਕਾਰਨ ਟਿੱਪਰ ਚਾਲਕ ਦਾ ਸੰਤੁਲਨ ਵਿਗੜ ਗਿਆ ਅਤੇ ਟਿੱਪਰ ਸਿੱਧਾ ਦੁਕਾਨ ਦੇ ਵਿੱਚ ਜਾ ਵੜਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਲੇਕਿਨ ਦੁਕਾਨਦਾਰ ਦਾ ਭਾਰੀ ਨੁਕਸਾਨ ਹੋ ਗਿਆ ਹੈ। ਚਸ਼ਮਦੀਦਾਂ ਤੇ ਟਿੱਪਰ ਚਾਲਕ ਮੁਤਾਬਕ ਉਸ ਨੂੰ ਦੂਜੇ ਵਾਹਨ ਨੇ ਸਾਈਡ ਮਾਰੀ, ਜਿਸ ਕਾਰਨ ਉਸ ਦੀ ਗੱਡੀ ਦਾ ਟਾਇਰ ਫਟ ਗਿਆ ਅਤੇ ਟਿੱਪਰ ਦੁਕਾਨ ਦੇ ਵਿੱਚ ਜਾ ਵੜਿਆ ਅਤੇ ਪਲਟ ਗਿਆ। ਹਾਦਸਾ ਬੇहद ਭਿਆਨਕ ਸੀ, ਲੇਕਿਨ ਗਨੀਮਤ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ।
ਬਲਵਿੰਦਰ ਸਿੰਘ ਨਾਮ ਜੀ।
ਬਲਵਿੰਦਰ ਸਿੰਘ ਜੀ, ਕਿੱਦਾਂ ਹੋਇਆ ਹਾਦਸਾ ਇਹ?
ਇਹ ਟਾਇਰ ਪਾੜ ਕੇ ਉਹਨੂੰ 407 ਵਾਲਾ ਸਾਈਡ ਮਾਰ ਗਿਆ, ਥੱਲੇ ਉਤਰ ਗੱਡੀ, ਟਾਇਰ ਪਾੜ ਗਿਆ ਉਹਨੂੰ ਲਾ।
407 ਵਾਲਾ। ਬਈ ਕਿੱਥੋਂ ਆ ਰਹੇ ਸੀ ਆਪਾਂ?
ਆਈ ਗੜ੍ਹ ਸ਼ੰਕਰ ਤੋਂ ਆਏ।
ਗੜ੍ਹਸ਼ੰਕਰ ਤੋਂ ਆਏ ਸੀ। ਕਿੱਥੇ ਜਾਣਾ ਸੀਗਾ ਜੀ?
ਇਹ ਲੁਧਿਆਣੇ ਜੱਟ।
ਲੁਧਿਆਣੇ ਜਾਣਾ ਸੀ। ਤੁਹਾਡਾ ਬਚਾਅ ਹੋ ਗਿਆ?
ਬਚਾਇਆ।
ਸੱਟ ਤਾਂ ਨਹੀਂ ਲੱਗੀ?
ਨਹੀਂ ਨਹੀਂ।
ਸੜਕ ਤੇ ਪਲਟਿਆ ਪਿਆ ਟਿੱਪਰ, ਜੋ ਕਿ ਕਾਲ